ਗੁਰੂ ਮਹਾਰਾਜ ਜੀ ਹਜ਼ੂਰੀ 'ਚ ਰਹਿ ਕੇ ਉਹਨਾਂ ਦੇ ਚਲੇ ਕਦਮਾਂ ਅਨੁਸਾਰ ਆਨੰਦ ਆ ਰਿਹਾ। ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਗੁਰੂ ਘਰ ਆਓ, ਮਹਾਰਾਜ ਨਾਲ ਜੁੜੋ, ਬਾਣੀ ਪੜ੍ਹੋ। ਜ਼ਰੂਰੀ ਨਹੀਂ ਵੀ ਬੁੱਧਵਾਰ ਨੂੰ ਚੁਪਹਿਰਾ ਕੱਟੋ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਮਹਾਰਾਜ ਜੀ ਬਾਣੀ ਪੜ੍ਹੋ, ਨਿਤਨੇਮ।
ਸਕੂਨ ਮਿਲਦਾ ਸੇਵਾ ਕਰਕੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲਦਾ ਜੀ।
ਕਿੰਨਾ ਕੁ ਸਕੂਨ ਮਿਲਦਾ? ਹੂੰ ਦੁਨੀਆਦਾਰੀ ਤੋਂ ਪਰੇ।
ਹਾਂਜੀ ਹਾਂਜੀ। ਇੰਨਾ ਦੁ- ਦੁਨਿਆਵੀ ਚੀਜ਼ਾਂ ਤੋਂ ਨਹੀਂ ਇੰਨਾ ਸਕੂਨ ਮਿਲਦਾ ਜਿੰਨਾ ਵੀ ਮਹਾਰਾਜ ਜੀ ਹਜ਼ੂਰੀ 'ਚ ਸੇਵਾ ਕਰਦੇ ਮਿਲਦਾ।
ਸੋ ਜਿੱਥੇ ਮਾਤਾਵਾਂ ਭੈਣਾਂ ਲੱਗੀਆਂ ਹੋਈਆਂ, ਉੱਥੇ ਨੌਜਵਾਨ ਵੀ ਕਿਸੇ ਨਾਲੋਂ ਘੱਟ ਨਹੀਂ, ਅ, ਜੂਠੇ ਭਾਂਡੇ ਦੀ ਸੇਵਾ ਕਰ ਰਿਹਾ। ਅ, ਸਭ ਤੋਂ ਪਹਿਲਾਂ ਦੱਸੋ ਵੀ ਜੂਠੇ ਭਾਂਡੇ ਦੀ ਸੇਵਾ ਕਰਦੇ ਹੋਏ ਅ, ਕਿਸ ਤਰ੍ਹਾਂ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ। ਗੁਰੂ ਮਹਾਰਾਜ ਦੀ ਕਿਰਪਾ ਵਾ ਜੋ ਸਾਨੂੰ ਇਹ ਸੇਵਾ ਮਿਲ ਰਹੀ ਹੈ ਜੀ। ਬਹੁਤ ਵਡਭਾਗਾਂ ਵਾਲੇ ਆ ਜੀ ਜੋ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਆ ਰਹੇ ਹਾਂ, ਸੇਵਾ ਕਰਨ ਆ ਰਹੇ ਹਾਂ।
ਹਾਂ ਹੂੰ ਅੱਛਾ, ਕਿੰਨੀ ਦੇਰ ਹੋ ਗਈ ਆਉਂਦੇ ਨੂੰ?
ਥੋੜ੍ਹਾ ਟਾਈਮ ਹੀ ਹੋਇਆ ਜੀ ਹਜੇ।
ਥੋੜਾ ਟਾਈਮ ਹੋਇਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਟਾਈਮ?
ਇੱਕ ਦੋ ਮੰਥ ਹੀ ਹੋਏ ਆ ਜੀ।
ਇੱਕ ਦੋ ਮੰਥ।
ਹਾਂਜੀ ਹਾਂਜੀ।
ਅੱਛਾ, ਇੱਕ ਦੋ ਮੰਥ ਤੋਂ ਪਹਿਲਾਂ ਦੀ ਹੁਣ ਦੀ ਲਾਈਫ ਕਿਸ ਤਰ੍ਹਾਂ ਚੇਂਜਸ ਹੈ?
ਹਾਂਜੀ, ਮਤਲਬ ਗੁਰੂ ਮਹਾਰਾਜ ਜੀ ਹਜ਼ੂਰੀ 'ਚ ਰਹਿ ਕੇ ਉਹਨਾਂ ਦੇ ਚਲੇ ਕਦਮਾਂ ਅਨੁਸਾਰ ਆਨੰਦ ਆ ਰਿਹਾ।
ਆਨੰਦ ਆ ਰਿਹਾ।
ਹਾਂਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਗੁਰੂ ਘਰ ਆਓ, ਮਹਾਰਾਜ ਨਾਲ ਜੁੜੋ, ਬਾਣੀ ਪੜ੍ਹੋ। ਜ਼ਰੂਰੀ ਨਹੀਂ ਵੀ ਬੁੱਧਵਾਰ ਨੂੰ ਚੁਪਹਿਰਾ ਕੱਟੋ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਮਹਾਰਾਜ ਜੀ ਬਾਣੀ ਪੜ੍ਹੋ, ਨਿਤਨੇਮ ਕਰੋ।
ਹੂੰ ਹੂੰ ਅੱਛਾ, ਸਕੂਨ ਮਿਲਦਾ ਸੇਵਾ ਕਰਕੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲਦਾ ਜੀ।
ਕਿੰਨਾ ਕੁ ਸਕੂਨ ਮਿਲਦਾ? ਹੂੰ ਦੁਨੀਆਦਾਰੀ ਤੋਂ ਪਰੇ।
ਹਾਂਜੀ ਹਾਂਜੀ। ਇੰਨਾ ਦੁ- ਦੁਨਿਆਵੀ ਚੀਜ਼ਾਂ ਤੋਂ ਨਹੀਂ ਇੰਨਾ ਸਕੂਨ ਮਿਲਦਾ ਜਿੰਨਾ ਵੀ ਮਹਾਰਾਜ ਜੀ ਹਜ਼ੂਰੀ 'ਚ ਸੇਵਾ ਕਰਦੇ ਮਿਲਦਾ।
ਹੂੰ ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਥੇ ਮਾਤਾਵਾਂ ਭੈਣਾਂ ਲੱਗੀਆਂ ਹੋਈਆਂ, ਉੱਥੇ ਨੌਜਵਾਨ ਵੀ ਕਿਸੇ ਨਾਲੋਂ ਘੱਟ ਨਹੀਂ, ਅ, ਜੂਠੇ ਭਾਂਡੇ ਦੀ ਸੇਵਾ ਕਰ ਰਿਹਾ। ਅ, ਸਭ ਤੋਂ ਪਹਿਲਾਂ ਦੱਸੋ ਵੀ ਜੂਠੇ ਭਾਂਡੇ ਦੀ ਸੇਵਾ ਕਰਦੇ ਹੋਏ ਅ, ਕਿਸ ਤਰ੍ਹਾਂ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ। ਗੁਰੂ ਮਹਾਰਾਜ ਦੀ ਕਿਰਪਾ ਵਾ ਜੋ ਸਾਨੂੰ ਇਹ ਸੇਵਾ ਮਿਲ ਰਹੀ ਹੈ ਜੀ। ਬਹੁਤ ਵਡਭਾਗਾਂ ਵਾਲੇ ਆ ਜੀ ਜੋ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਆ ਰਹੇ ਹਾਂ, ਸੇਵਾ ਕਰਨ ਆ ਰਹੇ ਹਾਂ।
ਹਾਂ ਹੂੰ ਅੱਛਾ, ਕਿੰਨੀ ਦੇਰ ਹੋ ਗਈ ਆਉਂਦੇ ਨੂੰ?
ਥੋੜ੍ਹਾ ਟਾਈਮ ਹੀ ਹੋਇਆ ਜੀ ਹਜੇ।
ਥੋੜਾ ਟਾਈਮ ਹੋਇਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਟਾਈਮ?
ਇੱਕ ਦੋ ਮੰਥ ਹੀ ਹੋਏ ਆ ਜੀ।
ਇੱਕ ਦੋ ਮੰਥ।
ਹਾਂਜੀ ਹਾਂਜੀ।
ਅੱਛਾ, ਇੱਕ ਦੋ ਮੰਥ ਤੋਂ ਪਹਿਲਾਂ ਦੀ ਹੁਣ ਦੀ ਲਾਈਫ ਕਿਸ ਤਰ੍ਹਾਂ ਚੇਂਜਸ ਹੈ?
ਹਾਂਜੀ, ਮਤਲਬ ਗੁਰੂ ਮਹਾਰਾਜ ਜੀ ਹਜ਼ੂਰੀ 'ਚ ਰਹਿ ਕੇ ਉਹਨਾਂ ਦੇ ਚਲੇ ਕਦਮਾਂ ਅਨੁਸਾਰ ਆਨੰਦ ਆ ਰਿਹਾ।
ਆਨੰਦ ਆ ਰਿਹਾ।
ਹਾਂਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਗੁਰੂ ਘਰ ਆਓ, ਮਹਾਰਾਜ ਨਾਲ ਜੁੜੋ, ਬਾਣੀ ਪੜ੍ਹੋ। ਜ਼ਰੂਰੀ ਨਹੀਂ ਵੀ ਬੁੱਧਵਾਰ ਨੂੰ ਚੁਪਹਿਰਾ ਕੱਟੋ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਮਹਾਰਾਜ ਜੀ ਬਾਣੀ ਪੜ੍ਹੋ, ਨਿਤਨੇਮ ਕਰੋ।
ਹੂੰ ਹੂੰ ਅੱਛਾ, ਸਕੂਨ ਮਿਲਦਾ ਸੇਵਾ ਕਰਕੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲਦਾ ਜੀ।
ਕਿੰਨਾ ਕੁ ਸਕੂਨ ਮਿਲਦਾ? ਹੂੰ ਦੁਨੀਆਦਾਰੀ ਤੋਂ ਪਰੇ।
ਹਾਂਜੀ ਹਾਂਜੀ। ਇੰਨਾ ਦੁ- ਦੁਨਿਆਵੀ ਚੀਜ਼ਾਂ ਤੋਂ ਨਹੀਂ ਇੰਨਾ ਸਕੂਨ ਮਿਲਦਾ ਜਿੰਨਾ ਵੀ ਮਹਾਰਾਜ ਜੀ ਹਜ਼ੂਰੀ 'ਚ ਸੇਵਾ ਕਰਦੇ ਮਿਲਦਾ।
ਹੂੰ ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਥੇ ਮਾਤਾਵਾਂ ਭੈਣਾਂ ਲੱਗੀਆਂ ਹੋਈਆਂ, ਉੱਥੇ ਨੌਜਵਾਨ ਵੀ ਕਿਸੇ ਨਾਲੋਂ ਘੱਟ ਨਹੀਂ, ਅ, ਜੂਠੇ ਭਾਂਡੇ ਦੀ ਸੇਵਾ ਕਰ ਰਿਹਾ। ਅ, ਸਭ ਤੋਂ ਪਹਿਲਾਂ ਦੱਸੋ ਵੀ ਜੂਠੇ ਭਾਂਡੇ ਦੀ ਸੇਵਾ ਕਰਦੇ ਹੋਏ ਅ, ਕਿਸ ਤਰ੍ਹਾਂ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ। ਗੁਰੂ ਮਹਾਰਾਜ ਦੀ ਕਿਰਪਾ ਵਾ ਜੋ ਸਾਨੂੰ ਇਹ ਸੇਵਾ ਮਿਲ ਰਹੀ ਹੈ ਜੀ। ਬਹੁਤ ਵਡਭਾਗਾਂ ਵਾਲੇ ਆ ਜੀ ਜੋ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਆ ਰਹੇ ਹਾਂ, ਸੇਵਾ ਕਰਨ ਆ ਰਹੇ ਹਾਂ।
ਹਾਂ ਹੂੰ ਅੱਛਾ, ਕਿੰਨੀ ਦੇਰ ਹੋ ਗਈ ਆਉਂਦੇ ਨੂੰ?
ਥੋੜ੍ਹਾ ਟਾਈਮ ਹੀ ਹੋਇਆ ਜੀ ਹਜੇ।
ਥੋੜਾ ਟਾਈਮ ਹੋਇਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਟਾਈਮ?
ਇੱਕ ਦੋ ਮੰਥ ਹੀ ਹੋਏ ਆ ਜੀ।
ਇੱਕ ਦੋ ਮੰਥ।
ਹਾਂਜੀ ਹਾਂਜੀ।
ਅੱਛਾ, ਇੱਕ ਦੋ ਮੰਥ ਤੋਂ ਪਹਿਲਾਂ ਦੀ ਹੁਣ ਦੀ ਲਾਈਫ ਕਿਸ ਤਰ੍ਹਾਂ ਚੇਂਜਸ ਹੈ?
ਹਾਂਜੀ, ਮਤਲਬ ਗੁਰੂ ਮਹਾਰਾਜ ਜੀ ਹਜ਼ੂਰੀ 'ਚ ਰਹਿ ਕੇ ਉਹਨਾਂ ਦੇ ਚਲੇ ਕਦਮਾਂ ਅਨੁਸਾਰ ਆਨੰਦ ਆ ਰਿਹਾ।
ਆਨੰਦ ਆ ਰਿਹਾ। ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਗੁਰੂ ਘਰ ਆਓ, ਮਹਾਰਾਜ ਨਾਲ ਜੁੜੋ, ਬਾਣੀ ਪੜ੍ਹੋ। ਜ਼ਰੂਰੀ ਨਹੀਂ ਵੀ ਬੁੱਧਵਾਰ ਨੂੰ ਚੁਪਹਿਰਾ ਕੱਟੋ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਮਹਾਰਾਜ ਜੀ ਬਾਣੀ ਪੜ੍ਹੋ, ਨਿਤਨੇਮ ਕਰੋ।
ਹੂੰ ਹੂੰ ਅੱਛਾ, ਸਕੂਨ ਮਿਲਦਾ ਸੇਵਾ ਕਰਕੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲਦਾ ਜੀ।
ਕਿੰਨਾ ਕੁ ਸਕੂਨ ਮਿਲਦਾ? ਹੂੰ ਦੁਨੀਆਦਾਰੀ ਤੋਂ ਪਰੇ।
ਹਾਂਜੀ ਹਾਂਜੀ, ਇੰਨਾ ਦੁ- ਦੁਨਿਆਵੀ ਚੀਜ਼ਾਂ ਤੋਂ ਨਹੀਂ ਇੰਨਾ ਸਕੂਨ ਮਿਲਦਾ ਜਿੰਨਾ ਵੀ ਮਹਾਰਾਜ ਜੀ ਹਜ਼ੂਰੀ 'ਚ ਸੇਵਾ ਕਰਦੇ ਮਿਲਦਾ।
ਹੂੰ ਠੀਕ ਹੈ ਜੀ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।